ਸਾਧੋ ਗੋਬਿੰਦ ਕੇ ਗੁਣ ਗਾਵੋ।
ਗੁਰਪਿਆਰੀ ਸਾਧ ਸੰਗਤ ਜੀ, ਇਸ ਸਮੇਂ ਅਸੀਂ ਜਿਹੜੇ ਸਥਾਨ ਤੇ ਮੌਜੂਦ ਆ, ਇਹ ਸਥਾਨ ਹੈ ਗੁਰਦੁਆਰਾ ਕੰਗਣ ਘਾਟ। patnasahib ਦਾ ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਬਚਪਨ ਸਮੇਂ ਆਪਣਾ ਇੱਕ ਕੰਗਣ ਗੰਗਾ ਦੇ ਵਿੱਚ ਸੁੱਟ ਦਿੱਤਾ ਸੀ। ਜਦ ਮਾਤਾ ਜੀ ਨੇ ਉਹਨਾਂ ਨੂੰ ਕਿਹਾ ਕਿ ਕੰਗਣ ਕਿੱਥੇ ਸੁੱਟਿਆ, ਤਾਂ ਫਿਰ ਦੂਜਾ ਕੰਗਣ ਵੀ ਨਦੀ ਦੇ ਵਿੱਚ ਸੁੱਟਿਆ। ਤਾਂ ਜਦ ਉਹਨਾਂ ਦੇ ਅੰਗ ਰੱਖੀਏ ਉਸ ਕੰਗਣ ਨੂੰ ਕੱਢਣ ਦੇ ਲਈ ਨਦੀ ਦੇ ਵਿੱਚ ਗਏ ਤਾਂ ਅਨੇਕਾਂ ਉੱਥੇ ਕੰਗਣ ਮੌਜੂਦ ਸਨ। ਇਸ ਕਰਕੇ ਇਸ ਥਾਂ ਦਾ ਨਾਂ ਕੰਗਣ ਘਾਟ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰੀ ਸਾਧ ਸੰਗਤ ਜੀ, ਇਸ ਸਮੇਂ ਅਸੀਂ ਜਿਹੜੇ ਸਥਾਨ ਤੇ ਮੌਜੂਦ ਆ, ਇਹ ਸਥਾਨ ਹੈ ਗੁਰਦੁਆਰਾ ਕੰਗਣ ਘਾਟ। patnasahib ਦਾ ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਬਚਪਨ ਸਮੇਂ ਆਪਣਾ ਇੱਕ ਕੰਗਣ ਗੰਗਾ ਦੇ ਵਿੱਚ ਸੁੱਟ ਦਿੱਤਾ ਸੀ। ਜਦ ਮਾਤਾ ਜੀ ਨੇ ਉਹਨਾਂ ਨੂੰ ਕਿਹਾ ਕਿ ਕੰਗਣ ਕਿੱਥੇ ਸੁੱਟਿਆ, ਤਾਂ ਫਿਰ ਦੂਜਾ ਕੰਗਣ ਵੀ ਨਦੀ ਦੇ ਵਿੱਚ ਸੁੱਟਿਆ। ਤਾਂ ਜਦ ਉਹਨਾਂ ਦੇ ਅੰਗ ਰੱਖੀਏ ਉਸ ਕੰਗਣ ਨੂੰ ਕੱਢਣ ਦੇ ਲਈ ਨਦੀ ਦੇ ਵਿੱਚ ਗਏ ਤਾਂ ਅਨੇਕਾਂ ਉੱਥੇ ਕੰਗਣ ਮੌਜੂਦ ਸਨ। ਇਸੇ ਕਰਕੇ ਇਸ ਥਾਂ ਦਾ ਨਾਂ ਕੰਗਣ ਘਾਟ ਪਿਆ। ਆਓ ਦਰਸ਼ਨ ਕਰਦੇ ਹਾਂ ਇਸ ਪਵਿੱਤਰ ਥਾਂ ਦੇ ਜਿੱਥੇ ਗੁਰੂ ਸਾਹਿਬ ਛੋਟੇ ਹੁੰਦੇ ਖੇਡਿਆ ਕਰਦੇ ਸਨ ਗੰਗਾ ਦੇ ਕਿਨਾਰੇ।
ਗੋਬਿੰਦ ਕੇ ਗੁਣ ਗਾਵੋ, ਗੋਬਿੰਦ ਕੇ ਗੁਣ ਗਾਵੋ, ਸਾਧੋ ਗੋਬਿੰਦ ਕੇ ਗੁਣ ਗਾਵੋ, ਗੋਬਿੰਦ ਕੇ ਗੁਣ ਗਾਵੋ, ਗੋਬਿੰਦ ਕੇ ਗੁਣ ਗਾਵੋ। ਮਾਨਸ ਜਨਮ ਅਮੋਲਕ ਪਾਇਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਪਵਿੱਤਰ ਪਾਵਨ ਸਥਾਨ ਤੇ ਆਪ ਜੀ ਸੁਭਾਇਮਾਨ ਹੋ, ਇਹ ਗੁਰਦੁਆਰਾ ਕੰਗਣ ਘਾਟ ਸਾਹਿਬ ਕਰਕੇ ਜਾਣਿਆ ਜਾਂਦਾ ਹੈ। ਤਹੀਂ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਵਿਖੇ ਪਬਲਇਓ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਬਾਈ ਦਸੰਬਰ ਸੋਲਾਂ ਸੌ ਛਿਆਸਠ ਪੋਸ ਦੀ ਸੱਤਵੀਂ ਵਾਲੇ ਦਿਨ ਤਖਤ ਸ੍ਰੀ ਹਰਿਮੰਦਰ ਜੀ patnasahib ਵਿਖੇ ਹੋਇਆ। ਪ੍ਰਕਾਸ਼ ਸਮੇਂ ਤੋਂ ਲੈ ਕੇ ਸੱਤ ਸਾਲ ਤੱਕ ਤਖਤ ਸ੍ਰੀ ਹਰਿਮੰਦਰ ਜੀ patnasahib ਵਿਖੇ ਰਹੇ। ਸੱਤ ਸਾਲ ਦੇ ਦੌਰਾਨ ਕਈਆਂ ਜੀਵਾਂ ਦਾ ਉਧਾਰ ਕੀਤਾ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਂ ਸੁਹਾਵਾ ਰਾਮ ਰਾਜੇ। ਬਾਲਾ ਪ੍ਰੀਤਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਸਾਥੀਆਂ ਬਾਲਕਾਂ ਦੇ ਨਾਲ ਰੋਜ਼ ਹੀ ਇਸ ਸਥਾਨ ਤੇ ਖੇਡਾਂ ਖੇਡਣ ਵਾਸਤੇ ਆਇਆ ਕਰਦੇ ਸਨ, ਜਿਹਦੇ ਵਿੱਚ ਸ਼ਸਤਰ ਵਿੱਦਿਆ ਦਾ ਅਭਿਆਸ, ਘੋੜਸਵਾਰ, ਨੌਕਾ ਵਿੱਚ ਸਵਾਰ ਹੋ ਕੇ ਗੰਗਾ ਦਾ ਸੈਰ ਕਰਨਾ, ਇਸੇ ਤਰ੍ਹਾਂ ਹੋਰ ਵੀ ਜੋ ਉਸ ਸਮੇਂ ਅਮੀਰੀ ਖੇਡਾਂ ਹੋਇਆ ਕਰਦੇ ਸਨ, ਉਹ ਖੇਡਿਆ ਕਰਦੇ ਸਨ। ਇੱਕ ਦਿਨ ਬਾਲਾ ਪ੍ਰੀਤਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਸਾਥੀਆਂ ਬਾਲਕਾਂ ਦੇ ਨਾਲ ਇਸ ਸਥਾਨ ਤੇ ਖੇਡਾਂ ਖੇਡ ਰਹੇ ਸਨ। ਖੇਡਾਂ ਖੇਡਦਿਆਂ ਖੇਡਦਿਆਂ ਹੱਥ ਵਿੱਚੋਂ ਸੋਨੇ ਦਾ ਕੰਗਣ ਗੰਗਾ ਵਿੱਚ ਡਿੱਗ ਪਿਆ। ਨਾਲ ਦੇ ਸਾਥੀਆਂ ਨੇ ਜਾ ਕੇ ਮਾਤਾ ਜੀ ਨੂੰ ਦੱਸਿਆ, ਮਾਤਾ ਜੀ, ਲਾਲ ਜੀ ਦੇ ਹੱਥ ਦਾ ਸੋਨੇ ਦਾ ਕੰਗਣ ਗੰਗਾ ਵਿੱਚ ਡਿੱਗ ਪਿਆ ਹੈ। ਤਾਂ ਮਾਤਾ ਜੀ ਮਾਮਾ ਕਿਰਪਾਲ ਚੰਦ ਤੇ ਹੋਰ ਵੀ ਸੰਗਤਾਂ ਨੂੰ ਨਾਲ ਲੈ ਕੇ ਮਾਤਾ ਜੀ ਇਸ ਪਵਿੱਤਰ ਪਾਵਨ ਸਥਾਨ ਤੇ ਆਏ। ਮਾਤਾ ਜੀ ਨੇ ਬੜੇ ਪਿਆਰ ਨਾਲ ਪੁੱਛਿਆ, ਲਾਲ ਜੀ, ਆਪ ਜੀ ਦੇ ਹੱਥ ਦਾ ਸੋਨੇ ਦਾ ਕੰਗਣ ਕਿੱਥੇ ਕੁ ਡਿੱਗਾ ਹੈ? ਆਪ ਜੀ ਦੱਸੋ ਤਾਂ ਕਿ ਸਿੰਘਾਂ ਨੂੰ ਕਹਿ ਕੇ ਕਢਵਾ ਲਈਏ। ਤਾਂ ਬਾਲਾ ਪ੍ਰੀਤਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੇ ਦੂਜੇ ਹੱਥ ਦਾ ਸੋਨੇ ਦਾ ਕੰਗਣ ਲਾਹ ਕੇ ਮਾਤਾ ਜੀ ਦੇ ਸਾਹਮਣੇ ਗੰਗਾ ਵਿੱਚ ਵਗਾਹ ਮਾਰਿਆ ਅਤੇ ਆਪਣੇ ਤੋਤਲਿਆਂ ਰਸਨਾ ਨਾਲ ਕਹਿਣ ਲੱਗਾ, ਮਾਤਾ ਜੀ, ਸੋਨੇ ਦਾ ਕੰਗਣ ਇੱਥੇ ਕੁ ਡਿੱਗਾ ਹੈ। ਮਾਤਾ ਜੀ ਨੇ ਗੋਤਾਖੋਰ ਨੂੰ ਕਿਹਾ, ਭਾਈ, ਜਾ ਕੇ ਸੋਨੇ ਦਾ ਕੰਗਣ ਕੱਢ ਕੇ ਲਿਆਓ। ਜਦੋਂ ਗੋਤਾਖੋਰ ਨੇ ਜਾ ਕੇ ਗੰਗਾ ਵਿੱਚ ਚੁੱਭੀ ਲਾਈ ਤਾਂ ਅੰਦਰ ਕੀ ਵੇਖਦਾ ਹੈ, ਇੱਕ ਨਹੀਂ, ਦੋ ਨਹੀਂ, ਹਜ਼ਾਰਾਂ ਹੀ ਸੋਨੇ ਦਾ ਕੰਗਣ ਹੀ ਕੰਗਣ ਦਿਸਣ ਲੱਗ ਪਏ। ਇਹ ਵੇਖ ਕੇ ਸਾਰੀਆਂ ਸੰਗਤਾਂ ਹੈਰਾਨ ਹੋ ਗਈਆਂ। ਸਾਰੇ ਆਖਣ ਲੱਗੇ, ਧੰਨ ਬਾਲਾ ਪ੍ਰੀਤਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਆਪ ਜੀ ਧੰਨ ਹੋ। ਇਸੀ ਪਵਿੱਤਰ ਪਾਵਨ ਸਥਾਨ ਤੇ ਗੰਗਾ ਦੇ ਕੰਢੇ ਪੰਡਤ ਸ਼ਿਵਦੱਤ ਜੀ ਰਿਹਾ ਕਰਦੇ ਸਨ। ਇਸੇ ਕਰਕੇ ਇਸ ਸਥਾਨ ਦਾ ਨਾਮ ਗੁਰਦੁਆਰਾ ਕੰਗਣ ਘਾਟ ਸਾਹਿਬ।
Gurdwara Kangan Ghat ਦੇ ਦਰਸ਼ਨ ਤਾਂ ਅਸੀਂ ਕੀਤੇ ਆ, ਉਸ ਥਾਂ ਦੇ ਜਿੱਥੇ ਖੜ੍ਹ ਕੇ ਗੁਰੂ ਸਾਹਿਬ ਨੇ ਆਪਣਾ ਕੰਗਣ ਇਸ ਗੰਗਾ ਦੇ ਵਿੱਚ, ਇਸ ਨਦੀ ਦੇ ਵਿੱਚ ਸੁੱਟਿਆ ਸੀ। ਪਰ ਇੱਕ ਵਾਰ ਤੁਹਾਨੂੰ ਉਸ ਨਦੀ ਦੇ, ਉਸ ਗੰਗਾ ਦੇ ਵੀ ਦਰਸ਼ਨ ਕਰਵਾ ਦਿੰਦੇ ਆ ਜਿਸ ਦੇ ਵਿੱਚ ਕੰਗਣ ਸੁੱਟਿਆ ਗਿਆ ਸੀ। ਇਹ ਤਸਵੀਰਾਂ ਉਸ ਗੰਗਾ ਦੀਆਂ ਜਿਹੜੀ ਕਿ ਹੁਣ ਕਈ ਕਿਲੋਮੀਟਰ ਚੌੜਾਈ ਦੇ ਵਿੱਚ ਵਗਦੀ ਨਜ਼ਰ ਆਉਂਦੀ ਹੈ। ਹਾਲਾਂਕਿ ਇਹ ਕਿਹਾ ਜਾਂਦਾ ਕਿ ਪੁਰਾਤਨ ਸਮੇਂ ਇਹ ਗੰਗਾ ਜਿਹੜੀ ਆ ਉਸ ਥਾਂ ਨੂੰ ਟੱਚ ਕਰਦੀ ਸੀ ਜਿੱਥੇ ਹੁਣ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ, ਪਰ ਗੁਰਦੁਆਰਾ ਸਾਹਿਬ ਤੋਂ ਤਕਰੀਬਨ ਦੋ ਸੌ ਜਿਹੜਾ ਹੈ ਮੀਟਰ ਦੀ ਦੂਰੀ ਦੇ ਉੱਤੇ ਹੁਣ ਇਹ ਗੰਗਾ ਜਿਹੜੀ ਉਹ ਵਗਦੀ ਨਜ਼ਰ ਆਉਂਦੀ ਆ। ਹਾਲਾਂਕਿ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੀ ਇਹ ਗੰਗਾ ਆ ਉਹ ਇੱਕ ਵਾਰ ਜ਼ਰੂਰ ਉਸ ਥਾਂ ਨੂੰ ਟੱਚ ਕਰਦੀ ਹੈ ਜਿੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇੱਥੋਂ ਗੁਰਦੁਆਰਾ ਸਾਹਿਬ ਤਕਰੀਬਨ ਦੋ ਸੌ ਮੀਟਰ ਦੂਰ ਤੇ ਆ, ਪਰ ਅੱਜ ਆਬਾਦੀ ਵੀ ਬਣ ਚੁੱਕੀ ਹੈ। ਪਰ ਇਹ ਉਸ ਸਮੇਂ ਦੀ ਅਸੀਂ ਗੱਲ ਕਰ ਰਹੇ ਹਾਂ ਜਦ ਗੁਰੂ ਸਾਹਿਬ ਇੱਥੇ ਖੇਡਿਆ ਕਰਦੇ ਸਨ, ਇੱਥੇ ਆਬਾਦੀ ਨਹੀਂ ਸੀ, ਆਲੇ ਦੁਆਲੇ ਜੰਗਲ ਸੀ ਤੇ ਇਸ ਜੰਗਲ ਦੇ ਨਾਲ ਵਹਿੰਦੀ ਗੰਗਾ ਦੇ ਕਿਨਾਰੇ ਮੌਜ ਮਸਤੀ ਦੇ ਦੌਰਾਨ ਕੰਗਣ ਇਸ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਤੇ ਜਦ ਕੰਗਣ ਲੱਭਣ ਦੇ ਲਈ ਜਿਹੜੇ ਗੁਰੂ ਸਾਹਿਬ ਦੇ ਨਾਲ ਰੱਖਿਅਕ ਹੁੰਦੇ ਨੇ, ਜਦੋਂ ਵਿੱਚ ਉਤਰਦੇ ਨੇ ਜਾਂ ਉਹਨਾਂ ਦੇ ਨਾਲ ਦੇ ਜਿਹੜੇ ਨੇ ਸੇਵਕ ਜਦ ਵਿੱਚ ਉਤਰਦੇ ਨੇ ਤਾਂ ਕੰਗਣੇ ਕੰਗਣ ਨਜ਼ਰ ਆਉਂਦੇ ਨੇ ਤੇ ਇੱਥੇ ਹੋਰ ਕੁਝ ਵੀ ਨਜ਼ਰ ਨਹੀਂ ਆਉਂਦਾ। ਇਹ ਕੌਤਕ ਸੀ ਕਿ ਇਹ ਗੁਰੂ ਸਾਹਿਬ ਦੀ ਕਿਰਪਾ ਸੀ, ਇਹ ਗੁਰੂ ਸਾਹਿਬ ਦਾ ਸਾਰਾ ਜਿਹੜਾ ਉਹਨਾਂ ਦਾ ਇੱਕ ਲੋਕਾਂ ਪ੍ਰਤੀ, ਇੱਕ ਆਪਣੀ ਸੰਗਤ ਪ੍ਰਤੀ, ਇੱਕ ਆਪਣੇ ਸੇਵਕਾਂ ਪ੍ਰਤੀ ਜਿਹੜਾ ਆ ਉਹਨਾਂ ਦਾ ਇੱਕ ਕੌਤਕ ਸੀ ਗੁਰੂ ਸਾਹਿਬ ਦੇ ਬਚਪਨ ਦਾ, ਜਦ ਉਹਨਾਂ ਨੇ ਕੰਗਣ ਜਿਹੜਾ ਆ ਇਸ ਨਦੀ ਦੇ ਵਿੱਚ ਸੁੱਟਿਆ ਤੇ ਆਖਿਰਕਾਰ ਨਦੀ ਦੇ ਵਿੱਚ ਕੰਗਣ ਹੀ ਕੰਗਣ ਨਜ਼ਰ ਆਏ।
ਇਤਿਹਾਸ ਵੀ ਅਸੀਂ ਸਰਵਣ ਕੀਤਾ ਤੇ ਦਰਸ਼ਨ ਅੱਜ ਉਸ ਇਤਿਹਾਸਕ ਸਥਾਨ ਦੇ ਕੀਤੇ ਨੇ, ਜਿਹੜਾ ਕਿ ਬਿਹਾਰ patnasahib ਦੇ ਵਿੱਚ ਸਥਿਤ ਹੈ, gurdwarakanganghat।